ਲਓ ਮੇਰੇ ਵੀਰੋ, ਚੱਲਿਆ ਗੱਡੀ 'ਚ ਬਹਿ ਕੇ ਪਹਿਲੇ ਦਿਨ ਪਾ ਕੇ ਸੂਟ ਬੂਟ, ਲਾ ਕੇ ਕੋਬਰਾ, ਮਾਰ ਕੇ ਸੀਟਾਂ ਤੇ ਕੱਪੜਾ, ਬਹਿ ਗਏ ਨੇ ਮਿੱਤਰੋ ਗੱਡੀ 'ਚ। ਪਰ ਆਪਾਂ ਜਾ ਕਿਹੜੀ ਹਵੇਲੀ 'ਚ ਰਹੇ ਆ?
ਚੱਲ ਫੇਰ ਗੱਡੀ ਪਹਿਲਾਂ ਉਹਨਾਂ ਦੀ ਹਵੇਲੀ ਵੱਲ ਮੋੜ ਲੈ।
ਉਸ ਤੋਂ ਬਾਅਦ ਬੱਬੂ ਨੇ ਸੁਣਾਏ ਵੱਡੇ ਵੱਡੇ ਗੱਪ ਤੇ ਗੱਪਾਂ ਦੀ ਲਿਆਤੀ ਨੇਰੀ।
ਸਿਸਟਮ ਪਾੜ ਦੇਂਗੇ।
ਲੈ ਮੈਂ ਕੱਲਾ ਗੱਪ ਕੇ ਸੁਣਾ, ਤੁਸੀਂ ਸਾਰੇ ਵੀ ਸੁਣੋ।
ਇਹਦਾ ਯਾਰ ਕੀ ਹੈ, ਕੋਈ ਨਵਾਂ ਬੰਦਾ ਨਾ, ਮੈਂ ਕਹਿੰਦਾ ਸਿਰਾ ਕਰ ਦਿੰਦਾ, ਬੰਦੇ ਦੇ ਪਾਪੇ ਨਹੀਂ ਲੱਗਣ ਦਿੰਦਾ ਇਹ, ਜਿੱਡਾ ਮਰਜ਼ੀ ਬੰਦਾ ਹੋਵੇ ਮੁਰੇ ਯਾਰ, ਇਹਦਾ ਚੱਪ ਕੱਢ ਦਿੰਦਾ।
ਹੈ ਰਾੜੇ ਓਏ, ਇਹ ਗਲਾ ਗਲੀ ਬੱਬੂ ਜੀ ਹੈ।
ਉਹਦਾ ਹਾਂ।
अरे देवा, ये गड़बड़ है बाबा।
कुछ समझे दया?
हाँ सर, इसका मतलब है।
हाँ, इसका मतलब है।
ਦੱਸ ਵਿੱਕੀ ਹੁਣ ਕੀ ਕਰੇਗਾ? ਆਪਣੀ ਭੈਣੀ ਸਨੈਪ ਕੀ ਕਰੂਗੀ?
ये बड़ी अच्छी बात कही आप।
ਹੈ ਆ ਪਾਈ ਵੀ ਕੀ ਕਰੂਗੀ? ਭੈਣਾ ਸਕਰੀਨ ਸ਼ਾਟ ਤਾਂ ਦੇਖ ਕੇ ਨਿੱਕ ਜੁੱਤੇ ਲਏ ਹੋਏ ਆ।
अरे बाप रे, ये तो धोती खोल रहा है।
ਆਪਣਾ ਯਾਰ ਹੈਗਾ ਚੰਡੀਗੜ੍ਹ ਦਾ, ਉਹਨਾਂ ਕੋਲ ਉਹ ਬਾਣੀਆਂ ਨੇ ਯਾਰ, ਜਿੱਦਣ ਉਹਨੇ ਯਾਰ ਗੱਡੀ ਚੱਕ ਚੱਕ ਲਈ, ਉਸੇ ਮਰਸਡੀ ਚੱਕ ਲਈ, ਟ੍ਰੇਨ ਚੱਕ ਲਈ, ਉਹ ਸਟ੍ਰੀਕਾਂ ਹੁੰਦੀਆਂ ਸਾਰੀਆਂ ਮੈਨੂੰ ਭੇਜ ਦਵਾਂ।
ਮੇਰਾ ਕੰਮ ਆ ਇਹਦਾ ਤਾਂ ਯਾਰ। ਉਹਨਾਂ ਨੇ ਜਾ ਕੇ ਫੋਟੋਆਂ ਪਾ ਦਿੰਦੇ ਆ।
ਚੱਕੋ ਪਾ ਦੀ ਬੱਬੂ ਨੇ ਸੁਣਾਇਆ। ਲਓ ਮੇਰੇ ਵੀਰੋ, ਪਹੁੰਚ ਚੁੱਕੇ ਨੇ ਭੁੱਖੇ ਢਿੱਡ, ਭੁੱਖੇ ਨੰਗੇ ਬੰਦੇ, ਦੋ ਦੋ ਦਿਨਾਂ ਦੀ ਰੋਟੀ ਛੱਡ ਕੇ। ਆਓ ਦੇਖੋ, ਚੱਕ ਲਾ ਚੱਕ ਲਾ, ਆਈਡੀਆ ਦੀਆਂ ਚੀਜ਼ਾਂ ਦਰਸ਼ਨ ਸਾਡੇ ਨਾਲ ਹੀ ਹੋਣੇ ਆ।
ਹੁਣ ਐਨਕਾਂ ਵਿੱਚ ਲੜੀਆਂ ਦੇ ਮੰਗ ਮੈਂ ਐਨਕਾਂ ਬਹੁਤ ਸੋਹਣੀਆਂ ਲੱਗ।
ਛੋਟੇ ਭਾਈ, ਧੌਣ ਲੈ ਜੇ, ਐਨਕ ਨਹੀਂ ਲੈ।
ਚੱਲ ਚੱਲ ਖੜ, ਕੋਈ ਨਹੀਂ। ਭੜਕਾ ਦੇ ਮੁੰਡਿਆਂ ਨੇ ਕਹਿੰਦੇ ਮੀਟ ਇਧਰ ਤੇ ਛੱਡ ਦੇ ਲੱਤਾਂ, ਬਸ ਤਾਂ ਇਹੀ ਲੱਤਾਂ ਖਾਣੀਆਂ ਹੋਰ ਕੋਈ ਕੰਮ ਨਹੀਂ। ਆਹ ਦੇਖੋ, ਅਮਰੀਕਾ ਵਾਲਾ ਮੁੰਡਾ ਪਾ ਕੇ ਮੰਗ ਮੰਗ ਕੋਟ ਬੁਲਾਉਂਦੇ ਨਹੀਂ। ਲੈ ਹਵਾ 'ਚ ਫਰਕ ਪੈ ਗਿਆ ਬਈ। ਬੂਟ ਵੀ ਮੰਗ ਮੇਰੇ, ਕੋਟ ਵੀ ਚੈੱਕ ਕਰ ਸਕਦਾ।
तू मेरे से प्यार करती है या नहीं करती, ये बता दे तू बस। नहीं, मैं तेरे से लास्ट बार पूछ रहा हूँ, तेरा मेरे से प्यार है या नहीं है?
अबे साले।
ਵੱਡਾ।
ਵੱਡਾ ਐਮਐਲਏ ਬਣਿਆ ਬੈਠਾ ਹੁਣ ਲਾ ਕੇ ਐਨਕਾਂ। ਐਨਕਾਂ ਕਿੱਥੋਂ ਲੈਤੀਆਂ ਓਏ? ਕਿਹਦੀਆਂ ਨੇ? ਹੈ? ਇਹਨੂੰ ਬਹੁਤ ਫੜਾ ਤੀਆਂ ਯਾਰ। ਫੋਟੋ ਕਰਾਉਣੀ। ਹੁਣ ਮੈਂ ਐਡਾ ਵੱਡਾ ਚੱਕਿਆ ਐਨਕਾਂ ਕਿਸੇ ਦੀਆਂ।
ਲਓ ਜੀ, ਟੋਕਰਾ ਪਕੌੜਿਆਂ ਦਾ ਧੂਸ ਦੇਣ ਤੋਂ ਬਾਅਦ ਹੋ ਗਿਆ ਆਪਾਂ ਰੋਟੀ ਨੂੰ, ਦੇਖੋ ਜੀ, ਤੇ ਨਾਲ ਬੱਠਲ ਖਾਦਾ ਝੋਨੇ ਦਾ। ਹੁਣ ਸਭ ਕੁਝ ਛਕਣ ਤੋਂ ਬਾਅਦ ਢਿੱਡ ਕਹਿੰਦਾ ਹੋਰ ਲਿਆਓ ਹੈਂ।
शादी में जाओ तो लोग कहते हैं खाना खाकर जाना। उन्हें कौन समझाए कि हम खाना ही खाने आए हैं।
कैसे कैसे लोग रहते हैं यार यहाँ पर।
वो आ ਗਿਆ, ਦੇਖੋ ਦੇਖੋ, वो ਆ ਗਿਆ।
ਹੁਣ ਭੈਣ ਦੀ ਵਿਦਾਈ ਤੋਂ ਬਾਅਦ ਸਾਡੇ ਬੰਦੇ ਦੇਖਣ ਲੱਗੇ, ਹੁਣ ਸਾਡੀ ਵਾਰੀ ਕਦੋਂ ਆਊ? ਹੁਣ ਇਹੀ ਆਈਟਮ ਰਹੀ ਸੀ ਜਿਹੜੀ ਅਸੀਂ ਲਾਸਟ ਤੇ ਖਾਣ ਲੱਗੇ ਜੀ, ਬਟ ਅਸੀਂ ਇਹ ਦੋ ਤਿੰਨ ਵਾਰ ਪਹਿਲਾਂ ਖਾ ਚੁੱਕੇ ਸੀ। ਲਓ ਜੀ, ਇਸ ਤੋਂ ਬਾਅਦ ਭੈਣ ਦੀ ਹੋਈ ਵਿਦਾਈ। ਭੈਣ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਹੀ ਪਰਿਵਾਰ ਨੂੰ। ਇਸ ਤੋਂ ਬਾਅਦ ਅਸੀਂ ਬੋਰੀ ਬਿਸਤਰਾ ਬੰਨ੍ਹ ਕੇ ਗੱਡੀ 'ਚ ਬੈਠਣ ਲੱਗੇ ਤੇ ਨਾਲ ਦੀ ਨਾਲ ਸਾਡੇ ਯਾਰ ਵੀ।
ਬਾਈ ਬਾਈ।